ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ, ਨਿਯੁਕਤੀ ਪੱਤਰ ਦੇਤਾ, ਹਾਈ ਕੋਰਟ ਜਾ ਕੇ ਲੜੀ ਜਾਓ ਕੇਸ। ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਂਦੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਊਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ। ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ, ਅਸੀਂ ਕਰ ਲਿਆ ਕਲੀਅਰ, ਸਾਰਾ ਕਲੀਅਰ ਕਰਕੇ ਸਾਡਾ ਪਾਇਆ। ਹੁਣ ਕ੍ਰਿਕਟ ਵਿੱਚ ਜਸਿੰਦਰ ਹੈ, ਉਹ ਪਲੇਇੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ, ਉਹਨੂੰ ਵਾਅਦਾ ਕੀਤਾ ਹੋਇਆ ਸੀ। ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ, ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ। ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਸਾਨੂੰ ਅਸੀਂ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ, ਇੰਨੀ ਪਪੂਲਰ ਗੇਮ ਹੈ। ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟ ਰਣਜੀ ਪਲੇਅਰ ਹੈ, ਕੋਈ ਕੋਈ ਕਿਸੇ ਲੈਵਲ ਤੇ ਖੇਡਿਆ ਹੋਇਆ, ਸਾਰਿਆਂ ਦੀ ਵਾਰੀ ਆਊਗੀ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਹਾਂ, ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ, ਉਸ ਲੈਵਲ ਤੋਂ ਸ਼ੁਰੂ ਕਰਨਗੇ, ਅੱਗੇ ਤਰੱਕੀਆਂ ਕਰ ਜਾਣਗੇ। ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਸਾਰੀ ਉਮਰ। ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ, ਯੂਪੀਐਸਸੀ ਦੇਣਾ, ਯੂਪੀਐਸਸੀ ਦੇ ਕੇ ਆਈਪੀਐਸ ਬਣ ਜਾਓ। ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ। ਇਸ ਤੋਂ ਬਾਅਦ ਤੁਸੀਂ ਉਹ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ, ਕਿਸੇ ਨੇ ਕਹਿਣਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜੀ ਹਾਂ, ਅਸੀਂ ਤੁਹਾਨੂੰ ਖੁੱਲ੍ਹਾ ਮੌਕਾ ਦੇਵਾਂਗੇ।